ਦਰਅਸਲ ਕਿਸੇ ਨੂੰ ਭੁੱਖਾ ਮਾਰਨਾ ਜੇ ਪਾਪ ਹੈ, ਆਪਣੇ ਆਪ ਨੂੰ ਭੁੱਖਾ ਮਾਰਨਾ ਵੀ ਪਾਪ ਹੈ। ਕਿਸੇ ਦੀ ਹੱਤਿਆ ਕਰਨਾ ਪਾਪ ਹੈ, ਆਤਮ ਹੱਤਿਆ ਕਰਨਾ ਵੀ ਪਾਪ ਹੈ। ਕਿਸੇ ਨੂੰ ਦੁਖੀ ਕਰਨਾ ਪਾਪ ਹੈ, ਖੁਦ ਨੂੰ ਦੁਖੀ ਕਰਨਾ ਵੀ ਪਾਪ ਹੈ। ਪਰ ਬਦਕਿਸਮਤੀ ਇਹ ਹੈ, ਦੂਜੇ ਨੂੰ ਭੁੱਖਾ ਮਾਰਨਾ ਤੇ ਪਾਪ ਸਮਝਦੇ ਨੇ, ਆਪਣੇ ਆਪ ਨੂੰ ਭੁੱਖਾ ਮਾਰਨਾ ਪੁੰਨ ਸਮਝਦੇ ਨੇ। ਵਰਤ ਰੱਖਿਆ, ਰੋਜ਼ਾ ਰੱਖਿਆ, ਗੁਰਮਤਿ ਸਹਿਮਤ ਨਹੀਂ। ਅੰਨ ਨਾ ਖਾਇਆ, ਸਾਧ ਗਵਾਇਆ, ਬਹੁ ਦੁਖ ਪਾਇਆ, ਦੂਜਾ ਪਾਇਆ, ਬਸਤਰ ਨ ਪਹਿਰੇ, ਐਨਸ ਕਹਿਰੇ, ਮੌਨ ਵਿਗੋਤਾ, ਕਿਉ ਜਾਗੇ ਗੁਰ ਬਿਨ ਸੋਤਾ। ਜੇ ਮੌਨ ਜ਼ਬਾਨ ਦੇ ਚੁੱਪ ਕਰਨ ਨਾਲ ਰੱਬ ਮਿਲਦਾ ਤੇ ਰੱਬ ਜ਼ਬਾਨ ਬਣਾਉਂਦਾ ਹੀ ਨਾ। ਕਾਹਨੂੰ ਬਣਾਈ? ਜਿਹੜੀ ਜਿਹੜੀ ਚੀਜ਼ ਬਣਾਈ ਹੈ, ਵਰਤਨ ਵਾਸਤੇ ਬਣਾਈ। ਜਿਹੜਾ ਜਿਹੜਾ ਇੰਦਰਾ ਬਣਾਇਆ, ਵਰਤਨ ਵਾਸਤੇ ਬਣਾਇਆ।